ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਹਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਹੇ ਪਰਮਾਤਮਾ, ਮੇਰੇ ਵਰਗਾ ਦੀਨ ਕੋਈ ਨਹੀਂ, ਤੁਸਾਂ ਜਿਹਾ ਮਿਹਰਬਾਨ ਕੋਈ ਨਹੀਂ, ਸਾਰੀਆਂ ਬਖਸ਼ਿਸ਼ਾਂ ਕਰਨ ਵਾਲੇ ਹੋ। ਮੈਂ ਇਹ ਅਰਦਾਸ ਕਰਨਾ ਹਾਂ ਕਿ ਮੇਰਾ ਮਨ ਤੇਰੇ ਚਰਨਾਂ ਤੋਂ ਪਰੇ ਕਦੇ ਵੀ ਨਾ ਹੋਵੇ। ਨਹੀਂ ਹੋਵੇਗਾ, ਇਹ ਵੀ ਮੈਨੂੰ ਵਿਸ਼ਵਾਸ ਹੈ। ਮੈਂ ਤਾਂ ਆਪ ਅਤੇ ਆਪ ਦੀ ਕੁਦਰਤ ਤੋਂ ਬਲਿਹਾਰ ਜਾਨਾ ਹਾਂ, ਫਿਰ ਮੇਰੇ ਨਾਲ ਕਿਉਂ ਨਹੀਂ ਬੋਲਦੇ? ਕਈ ਜਨਮ ਤੁਸਾਂ ਨਾਲ ਮੇਲ ਨਹੀਂ ਹੋਇਆ, ਵਿਛੋੜੇ ਵਿੱਚ ਤੜਫਦਾ ਰਿਹਾ। ਹੁਣ ਇਹ ਜਨਮ ਮੈਂ ਤੁਸਾਂ ਦੇ ਲੇਖੇ ਲਾ ਦਿੱਤਾ ਹੈ, ਭਾਵ ਕਿ ਆਪ ਦੀ ਭਗਤੀਆਂ ਭਗਤੀ ਕਰਦਿਆਂ ਹੀ ਜੀਵਨ ਗੁਜ਼ਾਰਾਂਗਾ। ਇੱਕ ਤੇਰੇ ਦਰਸ਼ਨ ਕਰਨ ਦੀ ਆਸ ਉੱਤੇ ਹੀ ਜੀਵਨ ਸਵਾਸ ਚੱਲ ਰਿਹਾ ਹੈ। ਤੇਰੇ ਦਰਸ਼ਨ ਕੀਤਿਆਂ ਨੂੰ ਬਹੁਤ ਦੇਰ ਹੋ ਗਈ, ਸੋ ਮਿਹਰ ਕਰਕੇ ਦਰਸ਼ਨ ਦਿਓ। ਭਗਤ ਰਵਿਦਾਸ ਜੀ ਦੀ ਜੀਵਨ ਕਥਾ ਕਲਿਆਣ ਕਰਨ ਵਾਲੀ ਹੈ। ਸਾਧ ਸੰਗਤ ਜੀ, ਮਨ ਨੂੰ ਇਕਾਗਰ ਕਰਕੇ ਸ਼ਰਧਾ ਨਾਲ ਸੁਣੀਏ ਤੇ ਗਾਵੀਏ। ਭਗਤ ਰਵਿਦਾਸ ਜੀ ਦਾ ਜਨਮ ਕਾਂਸ਼ੀ ਬਨਾਰਸ ਸ਼ਹਿਰ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਰਾਮੂ ਤੇ ਮਾਤਾ ਜੀ ਦਾ ਨਾਮ ਤੁਰਬੀਨੀਆ ਸੀ। ਜਾਤ ਦੇ ਚਮਾਰ ਸਨ, ਚਮੜੇ ਦਾ ਵਪਾਰ ਕਰਦੇ ਸਨ। ਮਿਹਨਤ ਕਰਨ ਦੇ ਨਾਲ ਰਾਮੂ ਕੋਲ ਪੈਸੇ ਚੋਖੇ ਸਨ। ਕੱਚੇ ਪਕੜੇ ਕੱਚੇ ਪੱਕੇ ਚਮੜੇ ਦਾ ਸੌਦਾਗਰ ਸੀ। ਸਾਕਾ ਸੰਬੰਧੀਆਂ ਵਿੱਚ ਵੀ ਆਪ ਦਾ ਚੰਗਾ ਸਤਿਕਾਰ ਸੀ। ਬਾਲਕ ਰਵਿਦਾਸ ਜੀ ਨੂੰ ਜਨਮ ਲਿਆਂ ਪੰਜ ਦਿਹਾੜੇ ਹੋ ਚੁੱਕੇ ਸਨ, ਪਰ ਉਹ ਆਪਣੀ ਮਾਤਾ ਦਾ ਦੁੱਧ ਨਹੀਂ ਸੀ ਚੁੰਘਦਾ, ਬਸ ਸਿਰਫ ਰੋਈ ਜਾਂਦਾ ਸੀ। ਮਮਤਾ ਮਾਰੀ ਮਾਂ ਬਹੁਤ ਦੁਖੀ ਸੀ। ਉਸ ਨੂੰ ਕੁਝ ਗਿਆਨ ਨਹੀਂ ਸੀ ਕਿ ਉਹ ਕਿਉਂ ਰੋਂਦਾ ਹੈ। ਕਈਆਂ ਦਾਈਆਂ ਨੂੰ ਪੁੱਛਿਆ, ਦਾਈਆਂ ਨੇ ਸੈਂਕੜੇ ਓੜ ਕੋੜ ਦੱਸੇ, ਪਰ ਬੱਚੇ ਨੇ ਦੁੱਧ ਨਾ ਪੀਤਾ। ਕਹਿੰਦੇ ਹਨ, ਸਵਾਮੀ ਰਾਮਾਨੰਦ ਜੀ ਇਹਨਾਂ ਦੇ ਮਹੱਲੇ ਆ ਗਏ। ਕਿਉਂ ਆਏ, ਇਹ ਤਾਂ ਕਿਸੇ ਨੂੰ ਪਤਾ ਨਹੀਂ ਸੀ, ਕਿਉਂਕਿ ਸਵਾਮੀ ਰਾਮਾਨੰਦ ਜੀ ਪੁੱਜੇ ਹੋਏ, ਸਤਿਕਾਰੇ, ਸਿਆਣੇ, ਵਿਦਵਾਨ ਤੇ ਕਈ ਭਗਤਾਂ ਦੇ ਗੁਰੂ ਸਨ। ਆਮ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਸਾਰੇ ਚਮਾਰਾਂ ਨੇ ਪ੍ਰਣਾਮ ਕੀਤਾ, ਕਈਆਂ ਨੇ ਆਪਣੇ ਦੁੱਖੜਿਆਂ ਦੀ ਅਰਦਾਸਾਂ ਕੀਤੀਆਂ। ਰਾਮੂ ਵੀ ਅੱਗੇ ਹੋਇਆ ਉਸ ਨੇ ਰਾਮਾਨੰਦ ਜੀ ਨੂੰ ਆਖਿਆ, ਸਵਾਮੀ ਜੀ, ਪੰਜ ਦਿਨ ਹੋ ਗਏ ਨੇ ਮੇਰੇ ਘਰ ਬਾਲਕ ਜਨਮਿਆ ਹੈ। ਉਹ ਆਪਣੀ ਮਾਤਾ ਦਾ ਦੁੱਧ ਨਹੀਂ ਚੁੰਘਦਾ। ਬਾਲ ਦਾ ਚਿਹਰਾ ਬਹੁਤ ਨਿਰਾਲਾ ਹੈ, ਬਹੁਤ ਨੂਰ ਹੈ ਉਸ ਦੇ ਚਿਹਰੇ 'ਤੇ। ਹਨੇਰੇ ਵਿੱਚ ਚਾਨਣ ਹੋ ਜਾਂਦਾ ਹੈ। ਕਦੀ ਹੱਸਦਾ ਹੈ ਤੇ ਕਦੀ ਰੋਂਦਾ ਹੈ, ਪਰ ਹੱਸਣ ਨਾਲੋਂ ਬਹੁਤਾ ਰੋਂਦਾ ਹੈ। ਸਵਾਮੀ ਰਾਮਾਨੰਦ ਜੀ ਨੇ ਆਖਿਆ, ਉਹ ਬਾਲਕ ਕਿੱਥੇ ਹੈ? ਮੈਨੂੰ ਉਸ ਕੋਲ ਲੈ ਚਲੋ। ਰਾਮੂ ਅੱਗੇ ਤੁਰ ਪਿਆ। ਉਸ ਦੇ ਪਿੱਛੇ ਪਿੱਛੇ ਸਵਾਮੀ ਰਾਮਾਨੰਦ ਜੀ ਤੇ ਉਹਨਾਂ ਦੇ ਦੋ ਚੇਲੇ ਤੁਰ ਪਏ। ਰਾਮੂ ਦੇ ਘਰ ਜਾ ਕੇ ਰਾਮੂ ਬਾਲਕ ਰਵਿਦਾਸ ਨੂੰ ਚੁੱਕ ਕੇ ਬਾਹਰ ਲੈ ਆਇਆ। ਸਵਾਮੀ ਰਾਮਾਨੰਦ ਜੀ ਦੇ ਸਾਹਮਣੇ ਆ ਕੇ ਪਹਿਲਾਂ ਨਾਲੋਂ ਵੀ ਰੋਇਆ। ਰਾਮਾਨੰਦ ਜੀ ਨੇ ਬਾਲਕ ਨੂੰ ਬੜੇ ਧਿਆਨ ਨਾਲ ਵੇਖਿਆ, ਉਹਦੇ ਸਿਰ 'ਤੇ ਹੱਥ ਰੱਖਿਆ, ਆਖਿਆ, ਬੇਟਾ, ਹੁਣ ਘਾਬਰ ਨਾ, ਆਲਮ ਦਾ ਫਲ ਪਾ ਲਿਆ ਹੈ, ਅੱਗੇ ਹੁਣ ਸੰਭਲ ਕੇ ਚੱਲੀਂ। ਇਹ ਆਖ ਕੇ ਸਵਾਮੀ ਰਾਮਾਨੰਦ ਜੀ ਨੇ ਦੋ ਵਾਰ ਰਾਮ ਰਾਮ ਕਿਹਾ। ਰਾਮ ਕਹਿਣ ਦੀ ਢਿੱਲ ਹੀ ਸੀ ਕਿ ਬਾਲਕ ਰਵਿਦਾਸ ਨੇ ਰੋਣਾ ਛੱਡ ਕੇ ਸ਼ਾਂਤ ਹੋ ਗਿਆ। ਰਾਮ ਜਨ ਰਾਮ ਕਹੋ, ਇਸ ਬਾਲਕ ਨੂੰ ਇਸ ਦੀ ਮਾਤਾ ਕੋਲ ਛੱਡ ਆਓ। ਰਾਮ ਨੇ ਮੈਨੂੰ ਇਸ ਬਾਲਕ ਕਰਕੇ ਹੀ ਇੱਧਰ ਆਉਣ ਵਾਸਤੇ ਮਜਬੂਰ ਕੀਤਾ ਸੀ। ਰਾਮੂ ਬਾਲਕ ਨੂੰ ਆਪਣੀ ਧਰਮ ਪਤਨੀ ਕੋਲ ਲੈ ਗਿਆ। ਕਹਿੰਦੇ ਹਨ ਕਿ ਉਸੇ ਵੇਲੇ ਹੀ ਬਾਲਕ ਰਵਿਦਾਸ ਦੁੱਧ ਚੁੰਘਣ ਲੱਗ ਗਿਆ। ਬਾਲਕ ਦਾ ਦੁੱਧ ਚੁੰਘਣਾ ਦੇਖ ਕੇ ਮਾਤਾ ਨੂੰ ਠੰਡ ਪਈ। ਰਾਮੂ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਗਏ। ਉਹ ਦਿਲ ਹੀ ਅੰਦਰ, ਦਿਲ ਹੀ ਦਿਲ ਵਿੱਚ ਸਵਾਮੀ ਰਾਮਾਨੰਦ ਜੀ ਦਾ ਧੰਨਵਾਦ ਕਰਨ ਲੱਗਾ। ਬੱਚੇ ਨੂੰ ਆਸ਼ੀਰਵਾਦ ਦੇ ਕੇ ਸਵਾਮੀ ਰਾਮਾਨੰਦ ਜੀ ਕਾਫੀ ਦੂਰ ਆ ਚੁੱਕੇ ਸਨ ਤਾਂ ਉਹਨਾਂ ਦੇ ਇੱਕ ਚੇਲੇ ਨੇ ਪੁੱਛਿਆ, ਸਵਾਮੀ ਜੀ, ਆਪ ਨੇ ਇਸ ਬੱਚੇ ਨਾਲ ਐਸੀਆਂ ਗੱਲਾਂ ਕੀਤੀਆਂ ਜਿਵੇਂ ਕਿ ਆਪ ਪੂਰਬਲੇ ਜਨਮ ਤੋਂ ਜਾਣੂ ਹੁੰਦੇ ਹੋ। ਸਵਾਮੀ ਰਾਮਾਨੰਦ ਜੀ ਬੋਲੇ, ਹਾਂ, ਮੈਂ ਇਸ ਬਾਲਕ ਦੇ ਪੂਰਬਲੇ ਜਨਮ ਤੋਂ ਜਾਣੂ ਹਾਂ, ਇਹ ਮੇਰਾ ਹੀ ਇੰਤਜ਼ਾਰ ਕਰ ਰਿਹਾ ਸੀ। ਚੇਲੇ ਨੇ ਹੈਰਾਨੀ ਨਾਲ ਪੁੱਛਿਆ, ਆਪ ਦਾ ਚੇਲਾ ਤੇ ਚਮਾਰਾਂ ਦੇ ਘਰ ਜਨਮ ਲਿਆ, ਆਪ ਦਾ ਸੇਵਕ, ਇਹ ਕੀ ਭੇਤ ਹੈ? ਬੜੀ ਹੈਰਾਨੀ ਨਾਲ ਉਹਨਾਂ ਨੇ ਪੁੱਛਿਆ। ਗੁਰੂ ਜੀ, ਕਿਰਪਾ ਕਰਕੇ ਚੰਗੀ ਤਰ੍ਹਾਂ ਸਮਝਾਓ। ਸਵਾਮੀ ਰਾਮਾਨੰਦ ਜੀ ਬੋਲੇ, ਕਰਮਾਂ ਦਾ ਫਲ ਹੁੰਦਾ ਹੈ। ਇਹ ਜੋ ਬਾਲਕ ਰਾਮੂ ਚਮਾਰ ਦੇ ਘਰ ਜਨਮਿਆ ਹੈ, ਅੱਜ ਤੋਂ ਪਹਿਲਾਂ ਮੇਰਾ ਚੇਲਾ ਬ੍ਰਹਮਚਾਰੀ ਸੀ। ਚੇਲਾ? ਉਹ ਬ੍ਰਹਮਚਾਰੀ?
ਜੋ ਇੱਕ ਸਾਲ ਹੋ ਗਿਆ ਪਰਲੋਕ ਗਮਨ ਕਰ ਗਿਆ ਸੀ? ਸਵਾਮੀ ਰਾਮਾਨੰਦ ਜੀ ਬੋਲੇ, ਹਾਂ ਬੇਟਾ, ਉਹ ਬ੍ਰਹਮਚਾਰੀ। ਇਹ ਤਾਂ ਤੈਨੂੰ ਪਤਾ ਹੈ ਕਿ ਹਰ ਨਾਰਾਇਣ ਆਖ ਕੇ ਬ੍ਰਹਮਚਾਰੀ ਚੁਟਕੀ ਚੁਟਕੀ ਆਟਾ ਮੰਗ ਕੇ, ਭਾਵ ਥੋੜ੍ਹਾ ਥੋੜ੍ਹਾ ਆਟਾ ਲਿਆ ਕੇ ਸ਼ਹਿਰ ਵਿੱਚੋਂ ਪ੍ਰਸ਼ਾਦਾ ਤਿਆਰ ਕਰਦਾ ਸੀ। ਅਸੀਂ ਵੀ ਛਕਦੇ ਸਾਂ ਤੇ ਹੋਰ ਆਏ ਸਾਧੂਆਂ ਨੂੰ ਵੀ ਛਕਾਇਆ ਜਾਂਦਾ ਸੀ। ਚੇਲੇ ਨੇ ਕਿਹਾ, ਹਾਂ ਜੀ। ਸਵਾਮੀ ਰਾਮਾਨੰਦ ਜੀ ਬੋਲੇ, ਸਾਡੇ ਡੇਰੇ ਦੇ ਨਾਲ ਛੋਟੂ ਮਲ ਕੋਟੂਮਲ ਬਾਣੀਆਂ ਦਾ ਘਰ ਸੀ। ਇਹ ਕਰਮ ਦੇ ਬਹੁਤ ਨੀਚ ਸਨ। ਵਿਵਹਾਰ ਵਿੱਚ ਗਰੀਬਾਂ ਨੂੰ ਲੁੱਟਦੇ, ਥੋੜ੍ਹੀ ਥੋੜ੍ਹੀ ਰਕਮ ਦੇ ਕੇ ਦਸ ਦਸ ਗੁਣਾ ਵਿਆਜ ਲੈਂਦੇ ਸਨ। ਘੱਟ ਤੋਲਦੇ, ਧੋਖਾ ਕਰਦੇ, ਫਰੇਬ ਨਾਲ ਮਾਲ ਥੋੜ੍ਹਾ ਦਿੰਦੇ ਤੇ ਰਕਮ ਬਹੁਤੀ ਲੈਂਦੇ ਸਨ। ਰਾਮ ਦੀ ਸਹੁੰ, ਪਰਮਾਤਮਾ ਦੀ ਸੌਗੰਧ ਖਾਂਦੇ ਤੇ ਆਖ ਕੇ ਭੋਲੇ ਪੁਰਸ਼ਾਂ ਦੇ ਕੱਪੜੇ ਲਾਹੀ ਤੁਰੀ ਜਾਂਦੇ ਸਨ, ਭਾਵ ਕਿ ਠੱਗਦੇ ਸਨ। ਪਾਪਾਂ ਨਾਲ ਮਾਇਆ ਬਹੁਤ ਇਕੱਠੀ ਕੀਤੀ ਸੀ। ਜੇ ਕਦੀ ਦਾਨ ਕਰਦੇ ਵੀ ਤਾਂ ਨਫੇ ਖਾਤਰ ਹੀ ਕਰਦੇ ਸਨ। ਮਾਇਆ ਨਾਗਨੀ ਦੇ ਪੁਜਾਰੀ ਸਨ। ਝੂਠ ਦੇ ਪ੍ਰਭਾਵ ਕਾਰਨ ਇਹਨਾਂ ਦੀ ਬੁੱਧੀ ਮਲੀਨ ਹੋ ਚੁੱਕੀ ਸੀ। ਘਰ ਦੀਆਂ ਇਸਤਰੀਆਂ ਸਤਵੰਤੀਆਂ ਨਹੀਂ ਰਹੀਆਂ ਸਨ। ਐਸੇ ਮਹਾਪਾਪੀ ਪੁਰਸ਼ਾਂ ਦੇ ਘਰ ਆਇਆ ਸੀਧਾ ਖਾ ਕੇ ਸਾਧ ਸੰਗਤ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਮਨ ਅਸ਼ਾਂਤ ਹੋ ਜਾਂਦਾ ਹੈ। ਪਰਮਾਤਮਾ ਦੇ ਚਰਨ ਕੰਵਲ ਨਾਲ ਬਿਰਤੀ ਨਹੀਂ ਸੀ ਜੁੜਦੀ। ਇੱਕ ਦਿਨ ਕਹਿੰਦੇ ਹਨ ਕਿ ਬਹੁਤ ਬਾਰਿਸ਼ ਹੋ ਰਹੀ ਸੀ। ਸਾਡਾ ਚੇਲਾ ਬ੍ਰਹਮਚਾਰੀ ਸੀਧਾ ਮੰਗਣ ਵਾਸਤੇ ਗਿਆ। ਇਸ ਨੂੰ ਮਨ੍ਹਾ ਕੀਤਾ ਸੀ ਕਿ ਇਹਨਾਂ ਦੇ ਘਰੋਂ, ਬਾਣੀਏ ਦੇ ਘਰੋਂ ਸੀਧਾ ਨਹੀਂ ਲੈ ਕੇ ਆਉਣਾ। ਪਰ ਉਸ ਦਿਨ ਬਹੁਤ ਬਾਰਿਸ਼ ਹੋ ਰਹੀ ਸੀ। ਮੰਦਰ ਵਿੱਚੋਂ ਨਿਕਲਦਿਆਂ ਹੀ ਬਾਣੀਏ ਦੇ ਘਰ ਦੇ ਅੱਗੇ ਜਾ ਕੇ ਬ੍ਰਹਮਚਾਰੀ ਦਾ ਪੈਰ ਤਿਲਕ ਗਿਆ ਤੇ ਉੱਥੇ ਡਿੱਗ ਪਿਆ। ਚੰਡਾਲ ਬਾਣੀਏ ਦਾ ਲੜਕਾ ਖਲੋਤਾ ਸੀ। ਉਸ ਨੇ ਬ੍ਰਹਮਚਾਰੀ ਨੂੰ ਉਠਾਇਆ ਤੇ ਅੱਗੇ ਮੰਗਣ ਨਾ ਜਾਣ ਦਿੱਤਾ, ਖਹਿੜੇ ਪੈ ਗਿਆ। ਸਗੋਂ ਆਪਣੇ ਘਰੋਂ ਹੀ ਉਹਨੇ ਸਾਰਾ ਹੀ ਸੀਧਾ ਦੇ ਦਿੱਤਾ ਜਿੰਨਾ ਕਿ ਡੇਰੇ ਵਾਸਤੇ ਚਾਹੀਦਾ ਸੀ। ਬ੍ਰਹਮਚਾਰੀ ਸੀਧਾ ਲੈ ਕੇ ਡੇਰੇ ਤੇ ਆ ਗਏ। ਪ੍ਰਸ਼ਾਦਾ ਤਿਆਰ ਹੋਇਆ। ਜਦੋਂ ਛਕਿਆ ਤਾਂ ਮੇਰੀ ਸੁਰਤ ਰਾਮ ਨਾਲੋਂ ਟੁੱਟ ਗਈ। ਸਰੀਰ ਆਲਸੀ ਹੋ ਗਿਆ, ਨੀਂਦ ਆਉਣ ਲੱਗੀ, ਦਿਲ ਪਾਰੇ ਦੀ ਤਰ੍ਹਾਂ ਡੋਲਣ ਲੱਗਾ। ਉਸੇ ਵੇਲੇ ਮੈਂ ਬ੍ਰਹਮਚਾਰੀ ਨੂੰ ਸੱਦ ਕੇ ਪੁੱਛਿਆ, ਅੱਜ ਸੀਧਾ ਕਿਹੜਿਆਂ ਘਰਾਂ ਤੋਂ ਮੰਗ ਕੇ ਲਿਆਇਆ ਹੈ? ਬ੍ਰਹਮਚਾਰੀ ਨੇ ਉੱਤਰ ਦਿੱਤਾ, ਗੁਰੂ ਜੀ, ਬਹੁਤਿਆਂ ਘਰਾਂ ਤੋਂ ਭਿਕਸ਼ਾ ਨਹੀਂ ਮੰਗੀ, ਸਗੋਂ ਨਾਲ ਦੇ ਬਾਣੀਏ ਦੇ ਘਰੋਂ ਹੀ ਲਿਆਇਆ ਹਾਂ, ਕਿਉਂਕਿ ਉਸ ਦੇ ਲੜਕੇ ਨੇ ਬਹੁਤ ਪ੍ਰਾਰਥਨਾ ਕੀਤੀ ਸੀ। ਇਹ ਸੁਣ ਕੇ ਮੈਨੂੰ ਕ੍ਰੋਧ ਆ ਗਿਆ, ਕਿਉਂਕਿ ਮੇਰੀ ਪਰਮਾਤਮਾ ਤੋਂ ਲਿਵ ਟੁੱਟ ਗਈ। ਮੈਂ ਬ੍ਰਹਮਚਾਰੀ ਨੂੰ ਸਰਾਪ ਦਿੱਤਾ, ਜਾ ਨੀਚਾ, ਨੀਚ ਵਾਲਾ ਕੰਮ ਕੀਤਾ ਏ, ਤੇਰੀ ਸੁਰਤ ਨੀਵੀਂ ਹੈ। ਚਮਾਰਾਂ ਨਾਲੋਂ ਭੈੜੇ ਪੁਰਸ਼ਾਂ ਦੀ ਕਮਾਈ ਦਾ ਸੀਧਾ ਸਾਨੂੰ ਛਕਾ ਕੇ ਪਾਪ ਕੀਤਾ ਈ। ਇਸ ਦਾ ਫਲ ਇਹ ਹੋਵੇਗਾ ਕਿ ਤੇਰਾ ਜਨਮ ਚਮਿਆਰਾਂ ਦੇ ਘਰ ਹੋਵੇਗਾ। ਰਾਮ ਨਾਮ ਦਾ ਸਿਮਰਨ ਕਰਨ ਤੇ ਫੇਰ ਤੇਰਾ ਉਧਾਰ ਹੋਵੇਗਾ।
ਇਹ ਗੱਲ ਵੀ ਬਾਅਦ ਵਿੱਚ ਉਹਦੇ ਪੁੱਛਣ ਤੇ ਦੱਸੀ ਬ੍ਰਹਮਚਾਰੀ ਦੇ ਸਵਾਮੀ ਰਾਮਾਨੰਦ ਜੀ ਨੇ ਕਿ ਜਦੋਂ ਤੂੰ ਰਾਮ ਦਾ ਸਿਮਰਨ ਕਰੇਗਾ, ਫੇਰ ਹੀ ਤੇਰਾ ਉਧਾਰ ਹੋਵੇਗਾ। ਇਸ ਸਰਾਪ ਦੇ ਦਸਵੇਂ ਦਿਨ ਪਿੱਛੋਂ ਬ੍ਰਹਮਚਾਰੀ ਚਲਾਣਾ ਕਰ ਗਿਆ, ਕਿਉਂਕਿ ਬਹੁਤ ਦੁਖੀ ਹੋ ਗਿਆ ਸੀ। ਉਸ ਨੂੰ ਪਤਾ ਸੀ ਕਿ ਸਵਾਮੀ ਰਾਮਾਨੰਦ ਜੀ ਨੇ ਜੋ ਕਿਹਾ ਹੈ ਇਹ ਸੱਚ ਹੀ ਹੋਵੇਗਾ, ਹੁਣ ਮੈਨੂੰ ਚਮਿਆਰਾਂ ਦੇ ਘਰ ਜਨਮ ਲੈਣਾ ਪਵੇਗਾ। ਸੋ ਦੁੱਖ ਨੂੰ ਸਹਾਰਦਾ ਨਾ ਹੋਇਆ ਦਸਵੇਂ ਦਿਨ ਚੜ੍ਹਾਈ ਕਰ ਜਾਂਦਾ ਹੈ। ਹੁਣ ਸਾਲ ਬਾਅਦ ਇਸ ਨੇ ਰਾਮੂ ਚਮਿਆਰ ਦੇ ਘਰ ਜਨਮ ਲਿਆ ਹੈ। ਪਰਮਾਤਮਾ ਨੇ ਅਸਾਂ ਨੂੰ ਸੁਨੇਹਾ ਦਿੱਤਾ ਕਿ ਇਹ ਭਰਮ ਦਾ ਮਾਰਿਆ ਦੁੱਧ ਨਹੀਂ ਪੀਂਦਾ, ਇਸ ਵਾਸਤੇ ਕਿ ਅੱਗੇ ਤਾਂ ਮਾੜੇ ਪੁਰਸ਼ਾਂ ਦੇ ਘਰੋਂ ਸੀਧਾ ਮੰਗਣ ਤੇ ਇਹ ਜਨਮ ਮਿਲਿਆ ਹੈ, ਤੇ ਜੇ ਨੀਚ ਜਾਤੀ ਮਾਂ ਦਾ ਦੁੱਧ ਪੀ ਲਿਆ ਤਾਂ ਫਿਰ ਖਬਰੇ ਕਿੰਨੇ ਜਨਮ ਧਾਰਨੇ ਪੈਣਗੇ। ਪਰ ਇਸ ਨੂੰ ਇਹ ਗਿਆਨ ਨਹੀਂ ਸੀ ਕਿ ਇਹ ਜਨਮ ਕਰਕੇ ਮਾੜਾ ਨਹੀਂ ਹੁੰਦਾ, ਸਗੋਂ ਕਰਮ ਕਰਕੇ ਮਾੜਾ ਚੰਗਾ ਹੁੰਦਾ ਹੈ। ਅਸੀਂ ਇਸ ਦਾ ਭਰਮ ਦੂਰ ਕਰਨ ਵਾਸਤੇ ਆਏ ਸਾਂ। ਹੁਣ ਇਹ ਦੁੱਧ ਪੀ ਕੇ ਤਕੜਾ ਹੋਵੇਗਾ ਤੇ ਖੂਬ ਰਾਮ ਦਾ ਭਜਨ ਕਰੇ।